ਕਲਪਨਾ ਕਰੋ, ਇੱਕ ਲੜਕਾ ਜਿਸ ਦੀ ਜੇਬ ਵਿੱਚ ਸਿਰਫ ਤੇਈ ਰੁਪਏ ਸਨ, ਪੇਟ ਦੋ ਦਿਨਾਂ ਤੋਂ ਖਾਲੀ ਸੀ। ਸਾਹਮਣੇ ਮੋਬਾਈਲ ਦੀ ਸਕਰੀਨ ਤੇ ChatGPT ਦਾ ਪੇਜ ਖੁੱਲਿਆ ਹੋਇਆ ਸੀ। ਕੀ ਤੁਸੀਂ ਸੋਚ ਸਕਦੇ ਹੋ, ਠੀਕ ਗਿਆਰਾਂ ਮਹੀਨੇ ਬਾਅਦ ਉਸ ਲੜਕੇ ਦੇ ਬੈਂਕ ਬੈਲੈਂਸ ਵਿੱਚ ਇੱਕ ਕਰੋੜ ਰੁਪਇਆ ਹੋ ਜਾਵੇਗਾ? ਨਹੀਂ, ਇਹ ਕੋਈ ਫਿਲਮੀ ਕਹਾਣੀ ਨਹੀਂ, ਬਲਕਿ ਰਾਹੁਲ ਦੀ ਅਸਲ ਜ਼ਿੰਦਗੀ ਹੈ। ਅੱਜ ਤੁਸੀਂ ਸੁਣੋਗੇ ਕਿਸ ਤਰ੍ਹਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਜਾਦੂ ਨੇ ਉਸ ਦੀ ਭੁੱਖ ਨੂੰ ਕਰੋੜਾਂ ਦੀ ਸਫਲਤਾ ਵਿੱਚ ਬਦਲ ਕੇ ਰੱਖ ਦਿੱਤਾ। ਇਹ ਸਿਰਫ ਪੈਸੇ ਦੀ ਗੱਲ ਹੀ ਨਹੀਂ, ਇਹ ਹਿੰਮਤ, ਹੌਸਲਾ, ਲਗਨ ਤੇ ਜਜ਼ਬਾ ਅਤੇ ਤਕਨੀਕ ਦਾ ਐਸਾ ਮੇਲ ਜਿਸ ਨੇ ਅਸੰਭਵ ਨੂੰ ਸੰਭਵ ਬਣਾ ਕੇ ਰੱਖ ਦਿੱਤਾ। ਇਹ ਹੈ ਉੱਤਰ ਪ੍ਰਦੇਸ਼ ਦਾ ਬਾਈ ਸਾਲ ਦਾ ਲੜਕਾ ਰਾਹੁਲ, ਜਿਸ ਨੂੰ ਆਪਣੀ ਸਾਰੀ ਜ਼ਿੰਦਗੀ ਤਬਾਹ ਹੁੰਦੀ ਦਿਸ ਰਹੀ ਸੀ। ਉਸਦੇ ਪਿਤਾ ਜੀ ਇੱਕ ਛੋਟੀ ਜਿਹੀ ਨਰਸਰੀ ਵਿੱਚ ਕੰਮ ਕਰਦੇ ਸੀ, ਜਿਹੜੀ ਕਿ ਲਾਕਡਾਊਨ ਕਰਕੇ ਕਈ ਸਾਲ ਪਹਿਲਾਂ ਬੰਦ ਹੋ ਗਈ ਸੀ। ਘਰ ਕਿਰਾਏ ਤੇ ਲਿਆ ਹੋਇਆ ਸੀ, ਰਸੋਈ ਵਿੱਚ ਆਟਾ ਤੱਕ ਨਹੀਂ ਸੀ ਅਤੇ ਉਸ ਦੀ ਗ੍ਰੈਜੂਏਸ਼ਨ ਦੀ ਪੜ੍ਹਾਈ ਦੀ ਫੀਸ ਵੀ ਬਾਕੀ ਰਹਿੰਦੀ ਸੀ। ਨੌਕਰੀ ਦੇ ਬਾਜ਼ਾਰ ਵਿੱਚ ਹਰੇਕ ਪਾਸੋਂ ਇੱਕੋ ਹੀ ਜਵਾਬ ਮਿਲ ਰਿਹਾ ਸੀ, ਤਜਰਬਾ ਨਹੀਂ ਤਾਂ ਨੌਕਰੀ ਵੀ ਨਹੀਂ। ਰਾਹੁਲ ਲਈ ਸਾਰੇ ਦਰਵਾਜ਼ੇ ਬੰਦ ਹੋ ਚੁੱਕੇ ਸੀ ਅਤੇ ਉਮੀਦ ਦੀ ਕਿਰਨ ਵੀ ਖਤਮ ਹੋ ਚੁੱਕੀ ਸੀ। ਅਜਿਹੇ ਨਿਰਾਸ਼ਾ ਭਰੇ ਦਿਨਾਂ ਵਿੱਚ ਉਸਦੇ ਹੱਥ ਇੱਕ ਪੁਰਾਣਾ ਟੁੱਟਿਆ ਹੋਇਆ ਮੋਬਾਈਲ ਫੋਨ ਲੱਗਿਆ। ਸਕਰੀਨ ਟੁੱਟੀ ਫੁੱਟੀ ਸੀ। ਉਸਨੇ ਫੋਨ ਨੂੰ ਚਾਰਜ ਤੇ ਲਾਇਆ ਅਤੇ ਇੰਟਰਨੈਟ ਚੱਲਣ ਲੱਗ ਪਿਆ। ਰਾਹੁਲ ਨੇ ਸੋਚਿਆ ਕਿ ਜ਼ਿੰਦਗੀ ਵਿੱਚ ਕੁਝ ਨਾ ਕੁਝ ਤਾਂ ਕਰਨਾ ਜ਼ਰੂਰ ਪਵੇਗਾ, ਨਹੀਂ ਤਾਂ ਸਾਰੀ ਜ਼ਿੰਦਗੀ ਗਰੀਬੀ ਅਤੇ ਭੁੱਖੇ ਪੇਟ ਰਹਿਣਾ ਪਵੇਗਾ। ਬਸ ਇੱਥੋਂ ਹੀ ਸਫ਼ਰ ਸ਼ੁਰੂ ਹੋਇਆ ਉਸ ਦਾ ChatGPT ਦਾ। ਇਸ ਦੀ ਮਦਦ ਨਾਲ ਉਸਨੇ ਆਪਣੀ ਭੁੱਖ ਨੂੰ ਸਫਲਤਾ ਤੱਕ ਇਸ ਤਰ੍ਹਾਂ ਪਹੁੰਚਾ ਦਿੱਤਾ ਕਿ ਉਸ ਦੀ ਉਹ ਸੁਪਨੇ ਵਿੱਚ ਵੀ ਕਲਪਨਾ ਨਹੀਂ ਕਰ ਸਕਦਾ ਸੀ। ਇਹ ਸਿਰਫ ਇੱਕ ਟੂਲ ਦੀ ਕਹਾਣੀ ਨਹੀਂ, ਸਗੋਂ ਇੱਕ ਅਜਿਹੇ ਇਨਸਾਨ ਦੀ ਇੱਛਾ ਸ਼ਕਤੀ ਦੀ ਦਾਸਤਾਨ ਹੈ ਜਿਸ ਨੇ ਆਪਣੀ ਕਿਸਮਤ ਖੁਦ ਲਿਖੀ। ਇੱਕ ਰਾਤ ਜਦੋਂ ਪੂਰਾ ਸ਼ਹਿਰ ਗਹਿਰੀ ਨੀਂਦ ਦੇ ਵਿੱਚ ਸੁੱਤਾ ਪਿਆ ਹੋਇਆ ਸੀ, ਤਾਂ ਰਾਹੁਲ ਉਸ ਸਮੇਂ ਦੋ ਵਜੇ ਆਪਣੇ ਫੋਨ ਦੀ ਟੁੱਟੀ ਫੁੱਟੀ ਸਕਰੀਨ ਦੇ ਉੱਪਰ ਕੁਝ ਪੜ੍ਹ ਰਿਹਾ ਸੀ। ਰੈਡਿਟ ਦੀ ਸਾਈਟ ਨੇ ਉਸ ਦੀਆਂ ਅੱਖਾਂ ਹੈਰਾਨੀ ਨਾਲ ਖੋਲ ਦਿੱਤੀਆਂ। ChatGPT ਤੋਂ ਕੰਟੈਂਟ ਲਿਖ ਕੇ ਲੋਕ ਹਜ਼ਾਰਾਂ ਡਾਲਰ ਕਮਾ ਰਹੇ ਹਨ। ਇੱਕ ਪਲ ਲਈ ਤਾਂ ਉਸ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਕਿ ਇਸ ਤਰ੍ਹਾਂ ਵੀ ਹੋ ਸਕਦਾ ਹੈ। ਉਸ ਦੇ ਸਰੀਰ ਵਿੱਚ ਇੱਕ ਅਜੀਬ ਜਿਹੀ ਊਰਜਾ ਦੌੜਨ ਲੱਗੀ। ਉਸਨੇ ਛੱਤ ਉੱਤੇ ਜਾ ਕੇ ਗੂਗਲ ਉੱਪਰ ਟਾਈਪ ਕੀਤਾ, "How to earn money with ChatGPT in Hindi." ਵੀਹ ਮਿੰਟ ਤੱਕ ਉਹ ਕਈ ਆਰਟੀਕਲਾਂ ਨੂੰ ਦੇਖਦਾ ਰਿਹਾ ਤੇ ਲੱਭਦਾ ਰਿਹਾ। ਫਿਰ ਉਸਨੇ ਆਪਣੇ ਮਨ ਅੰਦਰ ਇੱਕ ਅਜਿਹੀ ਉਮੀਦ ਜਗਾ ਕੇ ਫ੍ਰੀ ChatGPT account ਬਣਾਇਆ। ਉਸ ਦੀ ਧੜਕਣ ਬਹੁਤ ਤੇਜ਼ ਚੱਲ ਰਹੀ ਸੀ। ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਕੋਈ ਉਹ ਕਿਸੇ ਵੱਡੇ ਜੂਏ ਦੀ ਬਾਜ਼ੀ ਖੇਡ ਰਿਹਾ ਹੋਵੇ। ਪਹਿਲੀ ਗੱਲ ਉਸਨੇ ਲਿਖੀ ਕਿ ਮੈਨੂੰ ਪੰਜ ਸੌ ਰੁਪਏ ਕੱਲ ਤੱਕ ਕਿਵੇਂ ਮਿਲਣਗੇ? ਇਹ ਸਿਰਫ ਪੰਜ ਸੌ ਰੁਪਏ ਹੀ ਨਹੀਂ ਸਨ, ਬਲਕਿ ਉਸ ਦੀ ਭੁੱਖ ਮਿਟਾਉਣ ਦਾ ਸਵਾਲ ਸੀ, ਉਸ ਦੀ ਇੱਜ਼ਤ ਬਚਾਉਣ ਦਾ ਸਵਾਲ ਸੀ। ChatGPT ਨੇ ਜਵਾਬ ਦਿੱਤਾ, ਅਪਵਰਕ ਤੇ ਕਿਸੇ ਨੂੰ ਕਾਪੀਰਾਈਟ ਪ੍ਰਪੋਜ਼ਲ ਲਿਖ ਕੇ ਦਿਓ। ਰਾਹੁਲ ਨੇ ਕਦੇ ਅਪਵਰਕ ਦਾ ਨਾਮ ਹੀ ਨਹੀਂ ਸੀ ਸੁਣਿਆ, ਕਾਪੀਰਾਈਟ ਤਾਂ ਦੂਰ ਦੀ ਗੱਲ ਸੀ। ਉਸਦੇ ਕੋਲ ਕੋਈ ਲੈਪਟਾਪ ਨਹੀਂ ਸੀ। ਉਸਨੇ ਆਪਣੇ ਪੁਰਾਣੇ ਫੋਨ ਤੋਂ ਹੀ ਨੋਟਪੈਡ ਖੋਲ੍ਹਿਆ ਅਤੇ ChatGPT ਤੋਂ ਇੱਕ ਸੈਂਪਲ ਪੇਪਰ ਅੰਗਰੇਜ਼ੀ ਵਿੱਚ ਜਨਰੇਟ ਕਰਵਾਇਆ।
ਪਰ ਰਾਹੁਲ ਨੂੰ ਕੁਝ ਵੀ ਖਾਸ ਸਮਝ ਨਹੀਂ ਆ ਰਿਹਾ ਸੀ। ਉਸਨੇ ChatGPT ਨੂੰ ਫਿਰ ਦੁਬਾਰਾ ਪੁੱਛਿਆ ਅਤੇ ਕਿਹਾ ਕਿ ਮੈਨੂੰ ਹਿੰਦੀ ਵਿੱਚ ਸਮਝਾਓ। A I ਨੇ ਬੜੇ ਹੀ ਸੌਖੇ ਢੰਗ ਨਾਲ ਸਮਝਾਇਆ। ਕਲਾਇੰਟ ਨੂੰ ਦੱਸੋ ਕਿ ਤੁਸੀਂ ਉਸ ਦੀ ਸਮੱਸਿਆ ਦਾ ਹੱਲ ਕਰ ਸਕਦੇ ਹੋ। ਆਪਣੀ ਕਾਸਟ ਦੱਸੋ, ਟਾਈਮਲਾਈਨ ਦੱਸੋ ਅਤੇ ਤੁਰੰਤ ਐਕਸ਼ਨ ਲੈਣ ਲਈ ਕਹੋ। ਰਾਹੁਲ ਨੇ ਉਸੇ ਟੈਂਪਲੇਟ ਨੂੰ ਆਪਣੇ ਹਿਸਾਬ ਨਾਲ ਭਰਿਆ। ਉਸਨੇ ਆਪਣੀ ਟੁੱਟੀ ਫੁੱਟੀ ਅੰਗਰੇਜ਼ੀ ਨਾਲ ChatGPT ਦੀ ਮਦਦ ਲੈ ਕੇ ਉਸ ਨੂੰ ਪੂਰਾ ਕੀਤਾ। ਸਵੇਰੇ ਅੱਠ ਵਜੇ ਉਸਨੇ ਆਪਣੇ ਕੰਬਦੇ ਹੋਏ ਹੱਥਾਂ ਨਾਲ ਅਪਵਰਕ ਤੇ ਉਹ ਪ੍ਰਪੋਜ਼ਲ ਅਪਲਾਈ ਕਰ ਦਿੱਤਾ। ਉਸ ਦਾ ਪੂਰਾ ਦਿਨ ਇੰਤਜ਼ਾਰ ਕਰਦੇ ਲੰਘ ਗਿਆ। ਹਰ ਇੱਕ ਘੰਟੇ ਬਾਅਦ ਉਹ ਫੋਨ ਚੈੱਕ ਕਰਦਾ ਰਿਹਾ। ਸ਼ਾਮ ਛੇ ਵਜੇ ਉਸਦੇ ਫੋਨ ਉੱਪਰ ਇੱਕ email I, "You have been hired for art." Rahul ਨੂੰ ਲੱਗਿਆ ਜਿਵੇਂ ਉਹ ਕਿਸੇ ਸੁਪਨੇ ਵਿੱਚ ਸੀ। ਉਸ ਦੀਆਂ ਅੱਖਾਂ ਚਮਕ ਉੱਠੀਆਂ। ਉਸਨੇ ਤੁਰੰਤ ਹੀ ਕਲਾਇੰਟ ਨੂੰ ਫੋਨ ਕੀਤਾ। ਕਲਾਇੰਟ ਨੇ PayPal ਦਾ ਲਿੰਕ ਭੇਜਿਆ, ਸੌ ਰੁਪਏ ਦੇ ਬਰਾਬਰ ਇੱਕ ਡਾਲਰ ਚਾਰ ਸੈਂਟ ਐਕਸਚੇਂਜ ਰੇਟ ਭੇਜਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਦੀ ਦੋ ਦਿਨ ਤੱਕ ਦੀ ਰੋਟੀ ਤਾਂ ਪੱਕੀ ਹੋ ਗਈ ਸੀ। ਉਸ ਨੂੰ A I ਤੇ ਭਰੋਸਾ ਹੋ ਚੁੱਕਿਆ ਸੀ। ਇਹ ਉਸ ਦੀ ਜ਼ਿੰਦਗੀ ਬਦਲ ਸਕਦਾ ਸੀ। ਉਸ ਦਾ ਪਹਿਲਾ ਕਦਮ ਸੀ ਭੁੱਖ ਤੋਂ ਆਜ਼ਾਦੀ ਵੱਲ। ਹੁਣ ਉਹ ਭੁੱਖਾ ਨਹੀਂ ਸੀ, ਉਸ ਦੀ ਭੁੱਖ ਜ਼ਿੰਦਗੀ ਵਿੱਚ ਕਾਮਯਾਬ ਹੋਣ ਦੀ ਸੀ। ਅਗਲੇ ਸੱਤ ਦਿਨ ਉਸਨੇ ਦਿਨ ਰਾਤ ਇੱਕ ਕਰ ਦਿੱਤਾ ਤੇ ChatGPT ਦੀ ਮਦਦ ਨਾਲ ਸੱਤ ਪ੍ਰਪੋਜ਼ਲ ਹੋਰ ਭੇਜੇ। ਉਸ ਤੋਂ ਬਾਅਦ ਕਮਾਲ ਹੀ ਹੋ ਗਿਆ। ਉਸਦੇ ਚਾਰ ਪ੍ਰਪੋਜ਼ਲ ਅਪਰੂਵ ਹੋ ਗਏ, ਕੁੱਲ ਛੱਤੀ ਰੁਪਏ ਬਣੇ। ਇਹ ਪੈਸਿਆਂ ਦੀ ਗੱਲ ਨਹੀਂ ਸੀ, ਇਹ ਉਸਦੀ ਕਾਮਯਾਬੀ ਦੀ ਰਫ਼ਤਾਰ ਸੀ। ਰਾਹੁਲ ਨੇ ਹੁਣ ਛੋਟੇ-ਮੋਟੇ ਕੰਮ ਕਰਨ ਦੀ ਬਜਾਏ ਕੁਝ ਬੜਾ ਕਰਨ ਦਾ ਸੋਚਿਆ। ਉਸਦੇ ਦਿਮਾਗ ਵਿੱਚ ਇੱਕੋ ਸਵਾਲ ਆਉਣ ਲੱਗਿਆ ਕਿ ਜੇਕਰ ਮੈਂ ਆਪਣਾ ਖੁਦ ਦਾ ਬਿਜ਼ਨਸ ਬਣਾ ਲਵਾਂ, ਫਿਰ ਕੀ ਹੋਵੇਗਾ? ਇਹ ਸਿਰਫ ਇੱਕ ਵਿਚਾਰ ਹੀ ਨਹੀਂ ਸੀ, ਇਹ ਉਸਦੇ ਅੰਦਰ ਸੁਲਗ ਰਿਹਾ ਉਹ ਉਦਮੀ ਸੀ। ਉਸਨੇ ਫਿਰ ChatGPT ਨੂੰ ਪੁੱਛਿਆ ਕਿ ਮੈਨੂੰ ਅਜਿਹਾ ਨਿਚ ਦੱਸੋ ਜਿੱਥੇ ਕੰਪੀਟੀਸ਼ਨ ਘੱਟ ਹੋਵੇ, ਹਿੰਦੀ ਆਡੀਅੰਸ ਹੋਵੇ, ਮੈਂ ਆਪਣੇ ਫੋਨ ਤੋਂ ਕੰਮ ਕਰ ਸਕਾਂ। ChatGPT ਨੇ ਫਿਰ ਸ਼ਾਨਦਾਰ ਜਵਾਬ ਦਿੱਤਾ, Hindi e-book on quick, ਦਸ ਮਿੰਟ ਵੈਜੀਟੇਰੀਅਨ ਰੈਸਪੀ। ਰਾਹੁਲ ਸੋਚਣ ਲੱਗਿਆ, ਮੈਨੂੰ ਤਾਂ ਕੁਕਿੰਗ ਵਿੱਚ ਦਾਲ ਚਾਵਲ ਵੀ ਨਹੀਂ ਬਣਾਉਣੇ ਆਉਂਦੇ, ਉਹ ਬਣਾਉਣ ਲੱਗੇ ਵੀ ਪਸੀਨਾ ਆਉਣ ਲੱਗ ਜਾਂਦਾ ਹੈ। ਰਾਹੁਲ ਨੇ ਹੌਲੀ-ਹੌਲੀ ChatGPT ਦੀ ਮਦਦ ਦੇ ਨਾਲ ਰੈਸਪੀ ਦੀ ਈ-ਬੁੱਕ ਤਿਆਰ ਕਰ ਲਈ, ਜਿਹੜੀ ਹੋਸਟਲ ਵਾਲੇ ਬੱਚਿਆਂ ਲਈ ਲਾਂਚ ਕਰ ਦਿੱਤੀ ਗਈ। ਆਪਣੀ ਭਾਸ਼ਾ ਵਿੱਚ ਲਿਖ ਕੇ ਵਧੀਆ ਡਿਜ਼ਾਈਨ ਕਰਕੇ ਬੁੱਕ ਛਾਪ ਦਿੱਤੀ। ਹੁਣ ਰਾਹੁਲ ਲਈ ChatGPT ਵਧੀਆ ਕੰਟੈਂਟ ਕ੍ਰੀਏਟਰ, ਐਡੀਟਰ ਤੇ ਡਿਜ਼ਾਈਨਰ ਬਣ ਚੁੱਕਿਆ ਸੀ। ਹੁਣ ਉਸ ਦੀ ਅਗਲੀ ਪ੍ਰਕਿਰਿਆ ਇਹ ਈ-ਬੁੱਕ ਨੂੰ ਵੇਚਣ ਦੀ ਸੀ। ਰਾਹੁਲ ਨੇ Amazon ਤੇ ਬੁੱਕਸ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਉਸਨੇ ਉਸ ਦਾ ਰੇਟ ਦੋ ਸੌ ਨੜਿਨਵੇਂ ਰੁਪਏ ਰੱਖਿਆ। ਰਾਹੁਲ ਦੀਆਂ ਬੁੱਕਸ ਬਹੁਤ ਵਧੀਆ ਵਿਕਣ ਲੱਗੀਆਂ, ਜਿਸ ਨਾਲ ਉਸ ਨੂੰ ਬਹੁਤ ਸਾਰਾ ਮੁਨਾਫਾ ਹੋਇਆ। ਇਸ ਤੋਂ ਬਾਅਦ ਰਾਹੁਲ ਨੇ ਸੋਚਿਆ ਕਿ ਕਿਉਂ ਨਾ ਮੈਂ ਦੂਸਰਿਆਂ ਲਈ ਵੀ ਪ੍ਰੇਰਣਾ ਦਾ ਇੱਕ ਸਰੋਤ ਬਣ ਜਾਵਾਂ। ਉਸਨੇ ChatGPT ਦੀ ਮਦਦ ਦੇ ਨਾਲ ਥ੍ਰੈਡ ਉੱਪਰ ਆਪਣੀ ਜ਼ੀਰੋ ਤੋਂ ਲੈ ਕੇ ਹੁਣ ਤੱਕ ਦੀ ਸਟੋਰੀ ਸਾਂਝੀ ਕੀਤੀ, ਜਿਸ ਉੱਤੇ ਮਿਲੀਅਨ ਹੀ ਵਿਊਜ਼ ਆਏ ਅਤੇ ਬਹੁਤ ਸਾਰੇ ਲੋਕਾਂ ਦੇ ਨੋਟੀਫਿਕੇਸ਼ਨ ਆਏ ਜਿਹੜੇ ਰੁਕਣ ਦਾ ਨਾਂ ਹੀ ਨਹੀਂ ਲੈ ਰਹੇ ਸਨ। ਉਸ ਤੋਂ ਬਾਅਦ ਰਾਹੁਲ ਨੇ ਇੱਕ ਆਪਣੀ ਸਾਈਟ ਬਣਾਈ। ਉਹ ਸਾਈਟ ਇੰਨੀ ਜ਼ਿਆਦਾ ਬਿਜ਼ੀ ਹੋ ਗਈ ਸੀ ਕਿ ਅਮਰੀਕਾ ਦੀ ਇੱਕ ਕੰਪਨੀ ਨੇ ਉਸ ਨੂੰ ਖਰੀਦਣ ਦਾ ਫੈਸਲਾ ਕਰ ਲਿਆ ਸੀ। ਅਮਰੀਕਾ ਦੀ ਉਸ ਕੰਪਨੀ ਨੇ ਰਾਹੁਲ ਦੇ ਨਾਲ ਡੀਲ ਕਰ ਲਈ। ਰਾਹੁਲ ਦੇ ਪਿਤਾ ਦੇ ਸਿਰ ਤੇ ਸੱਤ ਲੱਖ ਦਾ ਕਰਜ਼ਾ ਸੀ। ਰਾਹੁਲ ਨੇ ਆਪਣੇ ਪਿਤਾ ਦਾ ਸੱਤ ਲੱਖ ਦਾ ਕਰਜ਼ਾ ਬੜਾ ਹੀ ਆਰਾਮ ਦੇ ਨਾਲ ਉਤਾਰ ਦਿੱਤਾ। ਉਸਨੇ ਸੋਚਿਆ ਕਿ ਇਸ ਟੁੱਟੇ-ਫੁੱਟੇ ਫੋਨ ਤੋਂ ਇੰਨੀ ਕਮਾਈ ਕਰ ਸਕਦਾ ਹਾਂ, ਇਸ ਤੋਂ ਬਾਅਦ ਰਾਹੁਲ ਨੇ ਸੋਚਿਆ ਕਿ ਕਿਉਂ ਨਾ ਮੈਂ ਦੂਸਰਿਆਂ ਲਈ ਵੀ ਪ੍ਰੇਰਣਾ ਦਾ ਇੱਕ ਸਰੋਤ ਬਣ ਜਾਵਾਂ। ਉਸਨੇ ChatGPT ਦੀ ਮਦਦ ਦੇ ਨਾਲ ਥ੍ਰੈਡ ਉੱਪਰ ਆਪਣੀ ਜ਼ੀਰੋ ਤੋਂ ਲੈ ਕੇ ਹੁਣ ਤੱਕ ਦੀ ਸਾਰੀ ਕਹਾਣੀ ਸਾਂਝੀ ਕੀਤੀ, ਜਿਸ ਉੱਤੇ ਮਿਲੀਅਨਸ ਵਿਊਜ਼ ਆਏ, ਬਹੁਤ ਸਾਰੇ ਲੋਕਾਂ ਦੇ ਨੋਟੀਫਿਕੇਸ਼ਨ ਆਏ ਜਿਹੜੇ ਰੁਕਣ ਦਾ ਨਾਂ ਹੀ ਨਹੀਂ ਲੈ ਰਹੇ ਸਨ। ਉਸ ਤੋਂ ਬਾਅਦ ਰਾਹੁਲ ਨੇ ਇੱਕ ਆਪਣੀ ਸਾਈਟ ਬਣਾਈ। ਉਹ ਸਾਈਟ ਇੰਨੀ ਬਿਜ਼ੀ ਹੋ ਗਈ ਸੀ ਕਿ ਅਮਰੀਕਾ ਦੀ ਇੱਕ ਕੰਪਨੀ ਨੇ ਉਸ ਨੂੰ ਖਰੀਦਣ ਦਾ ਫੈਸਲਾ ਕੀਤਾ ਅਰਬਾਂ ਰੁਪਏ ਦੇ ਵਿੱਚ। ਰਾਹੁਲ ਨੇ ਆਪਣੇ ਪਿਤਾ ਦਾ ਸੱਤ ਲੱਖ ਦਾ ਕਰਜ਼ਾ ਵੀ ਉਤਾਰ ਦਿੱਤਾ ਸੀ। ਜੋ ਉਸਨੇ ਇੱਕ ਮਿਲੀਅਨ ਬਣਾਇਆ ਸੀ, ਉਹ ਉਸਨੇ ਸੋਚਿਆ ਵੀ ਨਹੀਂ ਸੀ ਕਿ ਇਸ ਟੁੱਟੇ ਫੁੱਟੇ ਫੋਨ ਤੋਂ ਉਹ ਇੰਨੀ ਕਮਾਈ ਕਰ ਸਕਦਾ ਹੈ। ਪੈਸਾ ਹੋਣ ਤੋਂ ਬਾਅਦ ਰਾਹੁਲ ਨੇ ਕਦੇ ਵੀ ਆਪਣੀਆਂ ਜੜ੍ਹਾਂ ਨੂੰ ਨਹੀਂ ਭੁੱਲਿਆ। ਉਸ ਨੂੰ ਸਭ ਕੁਝ ਯਾਦ ਸੀ ਕਿਵੇਂ ਉਸਨੇ ਭੁੱਖ ਅਤੇ ਗਰੀਬੀ ਵਿੱਚ ਆਪਣੇ ਦਿਨ ਗੁਜ਼ਾਰੇ ਸੀ। ਉਸਨੇ ਆਪਣੇ ਪਿੰਡ ਦੇ ਨੌਂ ਬੱਚਿਆਂ ਨੂੰ ਲੈਪਟਾਪ ਵੰਡੇ, ਜਿਨ੍ਹਾਂ ਨਾਲ ਉਹਨਾਂ ਨੂੰ ਵੀ ਗਰੀਬੀ ਵਿੱਚੋਂ ਨਿਕਲਣ ਦਾ ਮੌਕਾ ਮਿਲੇ, ਕਿਉਂਕਿ ਉਸਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਵਰਗੇ ਹੀ ਦਿਨ ਦੇਖੇ ਸਨ। ਰਾਹੁਲ ਇੱਕ ਸਫਲ ਇਨਸਾਨ ਦੇ ਨਾਲ-ਨਾਲ ਇੱਕ ਪ੍ਰੇਰਨਾਦਾਇਕ ਇਨਸਾਨ ਵੀ ਬਣਿਆ। ਫਿਰ ਉਸਨੇ ਗਰੀਬ ਬੱਚਿਆਂ ਲਈ ਇੱਕ ਐਨਜੀਓ ਸ਼ੁਰੂ ਕੀਤਾ, ਜਿਸ ਨਾਲ ਗਰੀਬ ਬੱਚਿਆਂ ਦੀ ਹੋਰ ਵੀ ਬਹੁਤ ਸਾਰੀਆਂ ਸਕਿੱਲਸ ਸਿਖਾਈਆਂ ਜਾਣ, ਜਿਨ੍ਹਾਂ ਨਾਲ ਉਹ ਗਰੀਬੀ ਵਿੱਚੋਂ ਨਿਕਲ ਕੇ ਆਪਣੇ ਪੈਰਾਂ ਸਿਰ ਖੜੇ ਹੋ ਸਕਣ, ਤਾਂ ਜੋ ਉਹਨਾਂ ਨੂੰ ਵੀ ਰਾਹੁਲ ਦੀ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਬਦਲਣ ਦਾ ਮੌਕਾ ਮਿਲ ਸਕੇ। ਉਸ ਦੀ ਕਹਾਣੀ ਸਿਰਫ ਜ਼ੀਰੋ ਤੋਂ ਕਰੋੜਪਤੀ ਬਣਨ ਤੱਕ ਦੇ ਹੀ ਨਹੀਂ, ਬਲਕਿ ਪ੍ਰੇਰਨਾ, ਦ੍ਰਿੜਤਾ ਦੀ ਵੀ ਨਿਸ਼ਾਨੀ ਹੈ। ਸਫਲਤਾ ਸਿਰਫ ਪੈਸੇ ਨਾਲ ਹੀ ਨਹੀਂ, ਸਗੋਂ ਦੂਸਰਿਆਂ ਦੀ ਮਦਦ ਕਰਨਾ ਵੀ ਬਹੁਤ ਜ਼ਰੂਰੀ ਹੈ। ਅਸੀਂ ਦੂਜਿਆਂ ਲਈ ਪ੍ਰੇਰਨਾ ਦਾ ਸਰੋਤ ਬਣ ਕੇ ਉਹਨਾਂ ਨੂੰ ਵੀ ਗਰੀਬੀ ਦੀ ਦਲਦਲ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰੀਏ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।